ਆਸਾਵਾਂ ਹੀ ਬਹੁਤ ਥਾਵਾਂ ਦੇ ਉੱਪਰ ਪਾ ਰੱਖੀਆਂ ਨੇ। ਜਿੱਥੋਂ ਜਿੱਥੋਂ ਆਸ ਟੁੱਟਦੀ ਹੈ, ਉੱਥੇ ਉੱਥੇ ਬੰਦਾ ਆਖਦਾ, ਮੈਂ ਬੜਾ ਦੁਖੀ ਹਾਂ ਜੀ, ਮੈਂ ਬੜਾ ਪਰੇਸ਼ਾਨ ਹਾਂ, ਮੇਰੇ ਮੁੰਡੇ ਮੇਰਾ ਕਹਿਣਾ ਨਹੀਂ ਮੰਨਦੇ। ਕੀ ਕਦੇ ਗੁਰੂ ਨਾਨਕ ਸਾਹਿਬ ਸਤਿਗੁਰ ਪਾਤਸ਼ਾਹ ਜੀ ਦੇ ਮੁਖ ਤੋਂ ਇਤਿਹਾਸ ਦੇ ਵਿੱਚ ਕਿਤੇ ਪੜ੍ਹਿਆ ਵੀ ਸਤਿਗੁਰਾਂ ਨੇ ਆਖਿਆ ਹੋਵੇ ਵੀ ਮੈਂ ਬੜਾ ਪਰੇਸ਼ਾਨ ਹਾਂ, ਵੀ ਮੈਂ ਇਹ ਜੋਗੀਆਂ ਵਾਲਾ ਮਾਰਗ ਲੋਕਾਂ ਨੂੰ ਦੱਸ ਰਿਹਾ ਜਾ ਜਾ ਕੇ ਵੀ ਇਹ ਮਾਰਗ ਨਾ ਅਪਣਾਓ, ਵੀ ਸਿੰਪਲ ਸਾਦਾ ਜੀਵਨ, ਮਨੁੱਖਤਾ ਵਾਲਾ ਜੀਵਨ ਬਤੀਤ ਕਰੋ, ਤੇ ਮੇਰਾ ਆਪ ਦਾ ਪੁੱਤਰ ਹੀ ਜੋਗੀ ਬਣ ਚੱਲਿਆ, ਮੇਰਾ ਆਪਣਾ ਪੁੱਤਰ ਹੀ ਨਿਰਮਲਾ ਹੋ ਚੱਲਿਆ। ਗੁਰੂ ਨਾਨਕ ਨੇ ਕਦੇ ਸ਼ਿਕਾਇਤ ਨਹੀਂ ਕੀਤੀ। ਠੀਕ ਹੈ, ਉਹਨਾਂ ਦੀ ਆਪਣੀ ਚੋਇਸ ਹੈ, ਉਹਨਾਂ ਦੀ ਸਵੈ ਇੱਛਾ ਹੈ ਕਿ ਉਹ ਰੱਬ ਦੀ ਬੰਦਗੀ ਵਾਲੇ ਮਾਰਗ ਦੇ ਉੱਪਰ ਕਿੱਦਾਂ ਚੱਲਣਾ ਚਾਹੁੰਦੇ ਆ। ਗੁਰੂ ਨਾਨਕ ਦਾ ਫਰਜ਼ ਸਮਝਾਉਣਾ, ਗਿਲੇ ਸ਼ਿਕਵੇ ਕਰਨਾ ਜਾਂ ਜ਼ਬਰਦਸਤੀ ਉਹਨਾਂ ਨੂੰ ਮਨਾਉਣਾ। ਅਸੀਂ ਤਾਂ ਚਾਹੁੰਦੇ ਹੀ ਨਹੀਂ ਸਾਡੀ ਔਲਾਦ ਭਾਵੇਂ ਤੀਹ ਸਾਲ ਦੀ ਹੋ ਜੇ, ਪਰ ਇੱਕ ਮਾਂ ਕਹਿੰਦੀ ਹੈ ਵੀ ਮੇਰਾ ਪੱਲਾ ਫੜ ਕੇ ਰੱਖੇ, ਮੈਨੂੰ ਪੁੱਛੇ ਬਿਨਾਂ ਨਾ ਹਿੱਲੇ। ਵਿਆਹ ਅਸੀਂ ਆਪ ਦੀ ਮਰਜ਼ੀ ਦਾ ਕਰਾਂਗੇ, ਕੁੜੀ ਅਸੀਂ ਆਪ ਦੀ ਮਰਜ਼ੀ ਦੀ ਚੁਣਾਂਗੇ, ਦਾਜ ਦੀ ਗੱਲ ਅਸੀਂ ਆਪ ਦੀ ਮਰਜ਼ੀ ਨਾਲ ਕਰਾਂਗੇ। ਮੁੰਡਾ ਲੱਖ ਕਹਿੰਦਾ ਰਹੇ ਵੀ ਨਹੀਂ ਲੈਣਾ, ਪਰ ਤੂੰ ਚੁੱਪ ਕਰ, ਤੈਨੂੰ ਅਸੀਂ ਪਾਲ ਪੋਸ ਕੇ ਵੱਡਾ ਕੀਤਾ, ਇਸੇ ਕਰਕੇ ਕੀਤਾ ਵੀ ਜ਼ਬਾਨ ਲੜਾਏਗਾ। ਅਸੀਂ ਲੈਣਾ ਦਾਜ, ਅਸੀਂ ਪਤਾ ਹੈ ਵੱਡਿਆਂ ਦੀ ਗੱਲ 'ਚ ਤੂੰ ਨਹੀਂ ਬੋਲਣਾ। ਗਾਂਹ ਫਿਰ ਔਲਾਦ ਵੀ ਇਹੋ ਜਿਹੀ ਹੋ ਜਾਂਦੀ ਹੈ, ਕੁੜੀ ਕਹਿੰਦੀ ਹੈ ਜੀ ਆਪਦੇ ਘਰਦਿਆਂ ਨੂੰ ਸਮਝਾਓ, ਮੁੰਡਾ ਕਹਿੰਦਾ ਨਾ ਜੀ ਮੈਂ ਆਪਦੇ ਘਰਦਿਆਂ ਦੇ ਖਿਲਾਫ ਨਹੀਂ ਜਾ ਸਕਦਾ, ਇਹ ਤਾਂ ਫਿਰ ਤੁਹਾਨੂੰ ਦੇਣਾ ਹੀ ਪੈਣਾ। ਵਿਆਹ ਤੋਂ ਬਾਅਦ ਵੀ ਤੁਸੀਂ ਵਿਆਹ ਕੀ ਸੋਚ ਕੇ ਕਰਿਆ ਜੇ ਤੁਸੀਂ ਉਹਨਾਂ ਨੂੰ ਆਜ਼ਾਦ ਦੇਖਣਾ ਹੀ ਨਹੀਂ ਚਾਹੁੰਦੇ, ਜੇ ਉਹਨਾਂ ਦੇ ਕੋਲ ਆਪ ਦੀ ਮਰਜ਼ੀ ਨਾਲ ਫੈਸਲੇ ਲੈਣ ਦੇ ਅਧਿਕਾਰ ਹੀ ਨਹੀਂ ਹੈ, ਜੇ ਉਹਨਾਂ ਨੂੰ ਹਜੇ ਤੱਕ ਆਪਦੇ ਪੱਲੇ ਨਾਲ ਹੀ ਬੰਨ੍ਹ ਕੇ ਰੱਖਣਾ ਹੈ, ਅਗਲਾ ਆਪ ਦੀ ਮਰਜ਼ੀ ਨਾਲ ਆਪਣੀ ਘਰਵਾਲੀ ਨਾਲ ਕਿਤੇ ਆ ਜਾ ਸਕਦਾ ਹੀ ਨਹੀਂ, ਤੇ ਜੇ ਬਿਨਾਂ ਪੁੱਛੇ ਚਲੇ ਜਾਏ ਤੇ ਜੇ ਘਰੇ ਕਲੇਸ਼ ਹੀ ਖੜ੍ਹਾ ਕਰਨਾ ਫਿਰ ਵਿਆਹੁਣ ਦੀ ਲੋੜ ਹੀ ਹੈ ਨਹੀਂ। ਫਿਰ ਤੁਸੀਂ ਇਹ ਗੱਲ ਕਿਉਂ ਕਹਿ ਰਹੇ ਹੋ ਵੀ ਮੁੰਡਾ ਜਵਾਨ ਹੋ ਗਿਆ? ਜਵਾਨ ਨਹੀਂ ਹੋਇਆ, ਅਜੇ ਵੀ ਨਿਆਣਾ ਹੀ ਹੈ। ਸੱਚ ਹੈ ਇਹ। ਤੁਸੀਂ ਅਜੇ ਵੀ ਉਹਨੂੰ ਨਿਆਣਾ ਹੀ ਸਮਝੀ ਬੈਠੇ ਹੋ ਵੀ ਨਾ ਫੈਸਲਾ ਨਹੀਂ ਤੈਨੂੰ ਲੈਣ ਦੇਣਾ, ਤੈਨੂੰ ਤਾਂ ਪਤਾ ਹੀ ਕੱਖ ਨਹੀਂ ਹੈ, ਅਸੀਂ ਜਾਣਦੇ ਹਾਂ ਕੀ ਠੀਕ ਹੈ ਕੀ ਗਲਤ ਹੈ। ਫਿਰ ਵਿਆਹੁਣ ਦੀ ਲੋੜ ਨਹੀਂ ਸੀ, ਉਹ ਗਲਤੀਆਂ ਨੇ ਸਾਡੀਆਂ। ਜਾਂ ਉਹਨਾਂ ਨੂੰ ਅਸੀਂ ਆਜ਼ਾਦੀ ਦਈਏ ਥੋੜ੍ਹੀ ਜਿਹੀ ਕਿ ਪੁੱਤ ਚੰਗੇ ਮੰਦੇ ਦਾ ਫੈਸਲਾ ਹੁਣ ਤੁਸੀਂ ਆਪ ਕਰਨਾ ਸਿੱਖੋ, ਸਹੀ ਗਲਤ ਦਾ ਤੁਸੀਂ ਆਪ ਜਾਣਨਾ ਸਿੱਖੋ। ਤੁਹਾਨੂੰ ਕਦੋਂ ਪਤਾ ਲੱਗੇਗਾ ਸਾਡੇ ਤੋਂ ਮਗਰੋਂ ਤੁਸੀਂ ਕੀ ਕਰਨਾ। ਤੁਸੀਂ ਆਪ ਜ਼ਿੰਦਗੀ ਦੇ ਵਿੱਚ ਭਾਵੇਂ ਠੇਡੇ ਖਾਓਗੇ, ਠੋਕਰਾਂ ਖਾਓਗੇ, ਪਰ ਤੁਹਾਨੂੰ ਅਕਲ ਆਵੇਗੀ। ਇੱਕ ਕਬੂਤਰੀ ਚੰਗੀ ਹੈ ਸਾਡੇ ਨਾਲੋਂ, ਉਹ ਆਪ ਦੇ ਬੱਚੇ ਨੂੰ ਜਦੋਂ ਖੰਭ ਲੱਗ ਜਾਂਦੇ ਨੇ ਨਾ, ਚੱਕ ਕੇ ਉੱਪਰੋਂ ਥੱਲੇ ਸਿੱਟ ਦਿੰਦੀ ਹੈ ਵੀ ਉੱਡ ਆਪੇ, ਬਥੇਰਾ ਤੇਰੇ ਮੂੰਹ 'ਚ ਚੋਗਾ ਪਾਤਾ, ਹੁਣ ਆਪੇ ਚੋਗਾ ਚੁਗਣ ਜੋਗਾ ਹੋ। ਤੇ ਉਹ ਮੁੜ ਕੇ ਸਾਰੀ ਜ਼ਿੰਦਗੀ ਉਹਦੇ ਮਗਰ ਮਗਰ, ਉਹਨੂੰ ਆਪਦੇ ਮਗਰ ਮਗਰ ਨਹੀਂ ਲਾ ਕੇ ਰੱਖਦੀ ਵੀ ਮੇਰਾ ਪੱਲਾ ਨਹੀਂ ਛੱਡਣਾ। ਇੱਕ ਸਮਾਂ ਆਏ ਤੇ ਪੰਛੀ ਆਪ ਦੇ ਬੱਚਿਆਂ ਨੂੰ ਆਜ਼ਾਦ ਕਰ ਦਿੰਦੇ ਨੇ, ਜਾਨਵਰ ਆਪਦੇ ਬੱਚਿਆਂ ਨੂੰ ਆਜ਼ਾਦ ਕਰ ਦਿੰਦੇ ਨੇ, ਬਸ ਇੱਕ ਬੰਦਾ ਹੀ ਹੈ ਜਿਹੜਾ ਕਹਿੰਦਾ ਵੀ ਇਹ ਮਰਦੇ ਦਮ ਤੱਕ ਮੇਰਾ ਪੱਲਾ ਨਾ ਛੱਡੇ ਤੇ ਮੈਨੂੰ ਪੁੱਛੇ ਬਿਨਾਂ ਹਿੱਲੇ ਵੀ ਨਾ।
ਇਹ ਇੱਦਾਂ ਦੇ ਹਾਲਾਤ ਨੇ ਸਾਡੇ। ਆਸ ਅੰਦੇਸਾ ਦੂਰ ਕਰ, ਇਹਨਾਂ ਚੀਜ਼ਾਂ ਕਰਕੇ ਹੀ ਬੰਦਾ ਦੁਖੀ ਵੀ ਹੁੰਦਾ। ਮੇਰਾ ਕਹਿਣਾ ਨਹੀਂ ਮੰਨਦਾ, ਮੇਰੀ ਸੁਣਦਾ ਨਹੀਂ ਹੈ, ਆਪ ਦੀਆਂ ਮਨਿਆਈਆਂ ਕਰਦਾ, ਘਰ ਦੀ ਦੇ ਥੱਲੇ ਲੱਗ ਗਿਆ, ਘਰ ਦੀ ਇਹਦੇ ਥੱਲੇ ਲੱਗ ਗਈ, ਬੜਾ ਕੁਝ ਹੈ ਜੀ। ਪਤਾ ਨਹੀਂ ਅਸੀਂ ਚਾਹੁੰਦੇ ਕੀ ਹਾਂ ਜ਼ਿੰਦਗੀ ਤੋਂ। ਸਾਨੂੰ ਆਪਣੇ ਆਪ ਨੂੰ ਕਲੀਅਰ ਹੀ ਨਹੀਂ ਹੈ ਵੀ ਸਾਡੇ ਜੀਵਨ ਦਾ ਮਨੋਰਥ ਕੀ ਹੈ। ਸਾਡਾ ਮਨੋਰਥ ਸੀ ਇਹਨਾਂ ਸਾਰੀਆਂ ਚਿੰਤਾਵਾਂ ਨੂੰ ਛੱਡ ਕੇ ਅਸੀਂ ਬੰਦਗੀ ਵਾਲੇ ਮਾਰਗ ਤੇ, ਬੰਦਗੀ ਵਾਲੇ ਰਾਹ ਦੇ ਉੱਪਰ ਚੱਲੀਏ, ਪਰਮਾਤਮਾ ਦੇ ਉੱਪਰ ਭਰੋਸਾ ਰੱਖੀਏ। ਮਾਲਕ ਜੀ ਤੁਹਾਡੀ ਔਲਾਦ ਹੈ, ਤੁਸੀਂ ਆਪ ਇਹਨੂੰ ਸਿੱਧੇ ਰਾਹ ਪਾਉਣਾ। ਪਰ ਉੱਥੇ ਸਾਡੀ ਇੱਜ਼ਤ ਸਾਨੂੰ ਘਟਦੀ ਨਜ਼ਰ ਆਉਂਦੀ ਹੈ। ਕਿੱਡੀ ਹੈਰਾਨਗੀ ਦੀ ਗੱਲ ਹੈ, ਇਹ ਸਮਾਜ ਦਾ ਦੋਗਲਾ ਚਿਹਰਾ ਹੈ। ਦੁਨੀਆ ਦੁਖੀ ਪਤਾ ਕਿਹੜੀ ਗੱਲ ਤੋਂ ਹੈ? ਜਦੋਂ ਤਾਂ ਆਪ ਦੀ ਧੀ ਲਈ ਰਿਸ਼ਤਾ ਲੱਭਣਾ ਹੈ, ਉਦੋਂ ਆਪ ਦੀ ਧੀ ਪੜ੍ਹਾਈ ਲਿਖਾਈ ਬਹੁਤ ਦਿੱਤੀ। ਮੈਂ ਨਹੀਂ ਕਹਿੰਦਾ ਪੜ੍ਹਾਉਣੀ ਲਿਖਾਉਣੀ ਨਹੀਂ ਚਾਹੀਦੀ, ਚੰਗੀ ਗੱਲ ਹੈ, ਪੜ੍ਹਾਉਣੀ ਲਿਖਾਉਣੀ ਚਾਹੀਦੀ ਹੈ, ਧੀਆਂ ਪੜ੍ਹੀਆਂ ਲਿਖੀਆਂ ਹੋਣੀਆਂ ਚਾਹੀਦੀਆਂ ਨੇ। ਐਮ ਏ ਕਰਾਤੀ, ਐਮ ਕੌਮ ਕਰਾਤੀ, ਪੀ ਐਚ ਡੀ ਤੱਕ ਕਰਾਈਆਂ ਜਾ ਰਹੀਆਂ, ਬਹੁਤ ਚੰਗੀ ਗੱਲ ਹੈ। ਪਰ ਹੁਣ ਜਦੋਂ ਰਿਸ਼ਤਾ ਲੱਭਣਾ ਤਾਂ ਉਹਦੇ ਹਿਸਾਬ ਨਾਲ ਐਜੂਕੇਟਡ ਮੁੰਡਾ ਲੱਭਣਾ, ਉਹ ਵੀ ਗੱਲ ਠੀਕ ਹੈ। ਪਰ ਅਗਲੀ ਕੰਡੀਸ਼ਨ ਇਹ ਹੈ ਜੀ, ਸਾਡੀ ਧੀ ਘਰ ਦਾ ਕੰਮ ਨਹੀਂ ਕਰੂਗੀ, ਅਸੀਂ ਪੜ੍ਹਾਈ ਲਿਖਾਈ ਇਸ ਕਰਕੇ ਨਹੀਂ ਹੈ ਵੀ ਇਹ ਘਰੇ ਭਾਂਡੇ ਮਾਂਜੇ। ਸਾਡੇ ਦੇ ਲਈ, ਸਾਡੀ ਧੀ ਲਈ ਇੱਦਾਂ ਦਾ ਰਿਸ਼ਤਾ ਚਾਹੀਦਾ ਜਿੱਥੇ ਸਾਡੀ ਧੀ ਰਾਜ ਕਰੇ, ਐਸ਼ੋ ਆਰਾਮ ਦੇ ਵਿੱਚ ਰਵੇ, ਆਲੇ ਦੁਆਲੇ ਨੌਕਰ ਹੋਣ। ਚੰਗੀ ਗੱਲ ਹੈ, ਤੁਹਾਨੂੰ ਤੁਹਾਡੀ ਧੀ ਦੇ ਲਈ ਬੜੇ ਚੰਗੇ ਖਿਆਲ ਨੇ। ਅੱਛਾ, ਹੁਣ ਪੁੱਤ ਵੀ ਜਵਾਨ ਹੋ ਗਿਆ, ਹੁਣ ਪੁੱਤ ਦਾ ਵੀ ਵਿਆਹ ਕਰਨਾ ਹੈ। ਹਾਂਜੀ, ਪੁੱਤ ਵੀ ਮਾਸਟਰ ਡਿਗਰੀ ਪੜ੍ਹਿਆ ਹੈ, ਪੁੱਤ ਵੀ ਚੰਗਾ ਪੜ੍ਹਿਆ ਲਿਖਿਆ ਹੈ, ਪੁੱਤ ਵੀ ਚੰਗੀ ਨੌਕਰੀ ਤੇ ਹੈ। ਹਾਂਜੀ, ਕਿੱਦਾਂ ਦੀ ਧੀ ਚਾਹੀਦੀ ਹੈ, ਕਿੱਦਾਂ ਦੀ ਨੂੰਹ ਚਾਹੀਦੀ ਹੈ? ਦੇਖੋ ਜੀ, ਰੱਬ ਦਾ ਦਿੱਤਾ ਸਭ ਕੁਝ ਹੈ, ਕਿਸੇ ਚੀਜ਼ ਦੀ ਘਾਟ ਨਹੀਂ, ਪਰ ਕੁੜੀ ਘਰੇਲੂ ਹੋਵੇ। ਸਾਨੂੰ ਕੁੜੀ ਘਰੇਲੂ ਚਾਹੀਦੀ ਹੈ, ਨੌਕਰੀ ਵਾਲੀ ਨਹੀਂ ਚਾਹੀਦੀ। ਧੀ ਉੱਥੇ ਵਿਆਹਣੀ ਹੈ ਜਿੱਥੇ ਨੌਕਰੀ ਦੀ ਰੋਕ ਟੋਕ ਨਾ ਹੋਵੇ। ਸਾਡੀ ਤਾਂ ਧੀ ਜੀ ਮਰਜ਼ੀ ਨਾਲ ਕੰਮ ਕਰੇਗੀ, ਸਾਡੀ ਤਾਂ ਧੀ ਜੀ ਨੌਕਰੀ ਕਰੇਗੀ, ਅਸੀਂ ਪੜ੍ਹਾਈ ਲਿਖਾਈ ਹੈ, ਪਰ ਨੂੰਹ ਸਾਨੂੰ ਚਾਹੀਦੀ ਹੈ ਘਰੇਲੂ, ਉਹ ਸਾਨੂੰ ਨੌਕਰੀ ਵਾਲੀ ਨਹੀਂ ਚਾਹੀਦੀ, ਉਹ ਇੱਦਾਂ ਦੀ ਨਹੀਂ ਹੋਣੀ ਚਾਹੀਦੀ। ਧੀ ਦੇ ਲਈ ਜਿਹੜਾ ਚਾ ਘਰ ਚਾਹੀਦਾ ਉਹ ਇੱਦਾਂ ਦਾ ਚਾਹੀਦਾ ਜਿੱਥੇ ਧੀ ਕੰਮ ਨਾ ਕਰੇ, ਪਰ ਨੂੰਹ ਇੱਦਾਂ ਦੀ ਚਾਹੀਦੀ ਹੈ ਜੀ ਬਸ ਹੁਣ ਸਾਰੇ ਘਰ ਦੇ ਕੰਮ ਸਾਂਭ ਲਏ, ਮੈਂ ਤਾਂ ਜੀ ਦੇਖੋ ਹੁਣ ਬੁੱਢੀ ਹੋ ਚੱਲੀ। ਇਹ ਕਿੱਦਾਂ ਦੀਆਂ ਨੀਤੀਆਂ ਨੇ, ਇਹ ਕਿੱਦਾਂ ਦੇ ਹਾਲਾਤ ਹੈ ਸਾਡੇ? ਨੂੰਹ ਨੂੰ ਇੱਥੇ ਸਾਰੀ ਦਿਹਾੜੀ ਮਿਹਣੇ ਮਾਰੀ ਜਾਣੇ ਵੀ ਵਿਹਲੀ ਬੈਠੀ ਰਹਿੰਦੀ ਆ, ਡੱਕਾ ਨਹੀਂ ਤੋੜਦੀ। ਉੱਧਰ ਧੀ ਨੂੰ ਕਹੀ ਜਾਣਾ, ਹਾਏ ਮੇਰੀ ਧੀ ਵਿਚਾਰੀ ਕਿੰਨਾ ਕੰਮ ਕਰਦੀ ਹੈ, ਹਾਏ ਮੇਰੀ ਧੀ ਨੂੰ ਵਿਚਾਰੀ ਨੂੰ ਜਿਉਣ ਨਹੀਂ ਦਿੰਦੇ। ਇਹ ਕਿੱਦਾਂ ਦੀਆਂ ਨੀਤੀਆਂ ਨੇ, ਇਹ ਕਿੱਦਾਂ ਦੀ ਸੋਚ ਹੈ ਸਾਡੀ? ਅੱਛਾ, ਪੁੱਤ ਜੇ ਤਾਂ ਜਵਾਈ ਸਾਡੀ ਧੀ ਦੀ ਵਧੀਆ ਸਾਰ ਲੈਂਦਾ ਆ, ਵਧੀਆ ਖਬਰ ਲੈਂਦਾ ਆ, ਕੰਮਕਾਰ ਦੇ ਵਿੱਚ ਉਹਦੀ ਮਦਦ ਵੀ ਕਰ ਦਿੰਦਾ ਹੈ। ਜੇਕਰ ਉਹਨੂੰ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਉਹਨੂੰ ਕਹਿ ਦਿੰਦਾ ਵੀ ਚੱਲ ਭਗਵਾਨ ਨੇ ਤੂੰ ਰਹਿਣ ਦੇ, ਸਬਜ਼ੀ ਮੈਂ ਬਣਾ ਦੇਣੀ ਹੈ, ਕੋਈ ਨਹੀਂ, ਚਿੰਤਾ ਨਾ ਕਰ, ਫਿਕਰ ਨਾ ਕਰ, ਤੂੰ ਆਰਾਮ ਕਰ। ਫਿਰ ਕਹਿੰਦੇ ਹਾਏ ਸਾਡਾ ਜਵਾਈ ਤਾਂ ਭਗਤ ਹੈ, ਸਾਡਾ ਜਵਾਈ ਤਾਂ ਰੱਬ ਹੈ, ਸਾਡਾ ਜਵਾਈ ਤਾਂ ਪੁੱਤਾਂ ਨਾਲੋਂ ਵੀ ਵੱਧ ਕੇ ਹੈ। ਚੰਗੀ ਗੱਲ ਹੈ। ਜੇ ਕਿਤੇ ਇੱਧਰ ਮਾਂ ਬਿਮਾਰ ਹੋ ਗਈ ਤੇ ਜਵਾਈ ਝੱਟ ਆਪਦੀ ਧੀ ਨੂੰ ਲੈ ਕੇ ਆ ਗਿਆ ਵੀ ਚੱਲ ਤੇਰੀ ਮਾਂ ਦੀ ਖਬਰਸਾਰ ਲੈ ਆਈਏ, ਮੇਰਾ ਜਵਾਈ ਬੜਾ ਸਾਊ। ਪਰ ਜੇ ਆਪ ਦਾ ਪੁੱਤ ਕਿਤੇ ਸਬਜ਼ੀ ਬਣਾਉਂਦਾ ਦਿਖ ਗਿਆ, ਆਪ ਦਾ ਪੁੱਤ ਕਿਤੇ ਨੂੰਹ ਦੀ ਮਦਦ ਕਰਦਾ ਦਿਖ ਗਿਆ, ਤਾਂ ਇਹਨੇ ਤਾਂ ਜੀ ਮੇਰਾ ਪੁੱਤ ਖਾ ਲਿਆ, ਮੇਰਾ ਪੁੱਤ ਤਾਂ ਜੀ ਥੱਲੇ ਲੱਗਾ ਹੋਇਆ, ਮੇਰਾ ਪੁੱਤ ਤਾਂ ਜੀ ਸਾਡੇ ਕਹਿਣੇ ਚੋਂ ਹੀ ਬਾਹਰ ਹੋ ਗਿਆ। ਤੇ ਜੇ ਕਿਤੇ ਇੱਧਰ ਪੁੱਤ ਦੀ ਸੱਸ ਬਿਮਾਰ ਹੋ ਜੇ ਤਾਂ ਫਿਰ ਕੀ ਹੋਇਆ, ਉਹਦੀ ਔਲਾਦ ਕਿੱਥੇ ਆ, ਉਹਦਾ ਮੁੰਡਾ ਕਿੱਥੇ ਆ, ਉਹ ਆਪ ਦੇਖੇ ਤਾਂ ਹੁਣ ਮੇਰਾ ਹੀ ਮੁੰਡਾ ਦੇਖੂਗਾ। ਇਹ ਕਿੱਦਾਂ ਦੀਆਂ ਸੋਚਾਂ ਨੇ ਸਾਡੀਆਂ। ਹੁਣ ਐਦਾਂ ਦੀ ਸੋਚ ਵਾਲਾ ਬੰਦਾ ਲੱਖ ਗੁਰਦੁਆਰੇ ਆ ਕੇ ਮੱਥਾ ਟੇਕ ਲਏ, ਲੱਖ ਲੱਖ ਸੁੱਖ ਸ਼ਾਂਤੀ ਮੰਗ ਲਏ, ਕੀ ਅਸੀਂ ਸੁੱਖ ਸ਼ਾਂਤੀ ਘਰੇ ਰਹਿਣ ਦਿਆਂਗੇ? ਕੀ ਸਾਡੇ ਹਾਲਾਤ ਹੈ? ਅਸੀਂ ਆਪ ਹੀ ਕਲੇਸ਼ ਖੜੇ ਕਰਦੇ ਹਾਂ ਨਿੱਕੀ ਨਿੱਕੀ ਗੱਲ ਤੇ, ਅਸੀਂ ਆਪ ਹੀ ਕੋਈ ਨਾ ਕੋਈ ਸਿਆਪਾ ਪਾ ਕੇ ਰੱਖਣਾ ਘਰ ਦੇ ਅੰਦਰ। ਨੂੰਹ ਨੂੰ ਅਸੀਂ ਨਹੀਂ ਜਿਉਣ ਦੇਣਾ, ਪੁੱਤ ਨੂੰ ਅਸੀਂ ਨਹੀਂ ਜਿਉਣ ਦੇਣਾ, ਸਾਹ ਅਸੀਂ ਨਹੀਂ ਲੈਣ ਦੇਣਾ, ਗਲਾ ਆਪਾਂ ਘੁੱਟ ਕੇ ਰੱਖਣਾ ਆ। ਫਿਰ ਕਹਿਣਾ ਬਾਬਾ ਜੀ ਸੁੱਖ ਸ਼ਾਂਤੀ ਬਖਸ਼ਿਸ਼ ਕਰਿਓ, ਬਾਬਾ ਜੀ ਘਰ ਦੇ ਵਿੱਚ ਮਿਹਰਾਂ ਭਰਿਆ ਹੱਥ ਰੱਖਿਓ। ਬਾਬਾ ਜੀ ਬਾਣੀ ਦੇ ਨਾਲ ਸੁੱਖ ਸ਼ਾਂਤੀ ਦੇ ਰਹੇ ਹੈ। ਬਾਬਾ ਜੀ ਕਹਿੰਦੇ ਨੇ ਸਹਿਜ ਦੇ ਵਿੱਚ ਆ ਜਾ। ਬਾਬਾ ਜੀ ਕਹਿ ਰਹੇ ਆ ਭਰਾਵਾ ਹੁਕਮ ਦੇ ਵਿੱਚ ਚੱਲ, ਉਹ ਅਸੀਂ ਚੱਲਣਾ ਕੋਈ ਨਹੀਂ। ਇੱਕ ਸੁਭਾਅ ਅਪਣਾ ਲਓ। ਜੇ ਧੀ ਦੀ ਮਦਦ ਕਰਨ ਵਾਲਾ ਜਵਾਈ ਸਾਊ ਹੈ ਨਾ, ਚੰਗਾ ਆ, ਤਾਂ ਇਹਦਾ ਭਾਵ ਹੈ ਫਿਰ ਆਪ ਦਾ ਪੁੱਤ ਵੀ ਚੰਗਾ ਹੀ ਹੈ ਜੇ ਨੂੰਹ ਦੀ ਮਦਦ ਕਰਦਾ ਹੈ। ਜੇ ਧੀ ਨੂੰ ਐਦਾਂ ਦਾ ਘਰ ਚਾਹੀਦਾ ਨਾ ਵੀ ਜਿੱਥੇ ਉਹ ਆਰਾਮ ਨਾਲ ਰਹੇ, ਜਿੱਥੇ ਉਹਦਾ ਇੱਜ਼ਤ ਮਾਣ ਸਤਿਕਾਰ ਹੋਵੇ, ਤਾਂ ਫਿਰ ਨੂੰਹ ਦਾ ਵੀ ਓਨਾ ਹੀ ਇੱਜ਼ਤ ਮਾਣ ਸਤਿਕਾਰ ਕਰਨਾ ਸਿੱਖੀਏ। ਇੱਕ ਸੁਭਾਅ ਦੇ ਮਾਲਕ ਬਣੀਏ। ਇਹ ਦੋਗਲੀਆਂ ਨੀਤੀਆਂ, ਦੋਗਲੇ ਚਿਹਰੇ, ਦੋਗਲੇ ਸੁਭਾਅ, ਇਹ ਨਹੀਂ ਚੱਲਣੇ। ਐਦਾਂ ਦਾ ਬੰਦਾ ਜੀਵਨ 'ਚ ਕਦੇ ਸੁਖੀ ਨਹੀਂ ਰਹਿ ਸਕਦਾ। ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ। ਹੁਣ ਦੇਖੋ ਨਾ, ਸੁੱਖ ਦੀ ਪਰਿਭਾਸ਼ਾ ਵੀ ਸਾਡੇ ਸਾਰਿਆਂ ਦੀ ਆਪੋ ਆਪਣੀ ਹੈ ਨਾ। ਆ ਜਿਹੜੀ ਹੁਣ ਆਪਾਂ ਗੱਲਬਾਤ ਕਰ ਰਹੇ ਹਾਂ, ਇਹ ਵੀ ਸੁੱਖ ਦੀ ਪਰਿਭਾਸ਼ਾ ਲੋਕਾਂ ਦੇ ਆਪਣੇ ਮੁਤਾਬਕ ਹੈ। ਸੁੱਖ ਤਾਂ ਮੰਨਾਂਗੇ ਜੇ ਨੂੰਹ ਕੰਮ ਕਰਨ ਵਾਲੀ ਮਿਲੇ ਤੇ ਧੀ ਨੂੰ ਬਿਲਕੁਲ ਉਹ ਪਰਿਵਾਰ ਮਿਲੇ ਜਿੱਥੇ ਧੀ ਨੂੰ ਡੱਕਾ ਨਾ ਤੋੜਨਾ ਪਏ। ਸਾਡੇ ਲਈ ਸੁੱਖ ਦੀ ਪਰਿਭਾਸ਼ਾ ਇਹ ਹੈ। ਸਾਡੇ ਲਈ ਸੁੱਖ ਦੀ ਪਰਿਭਾਸ਼ਾ ਇਹ ਹੈ ਵੀ ਜਵਾਈ ਸਾਡੀ ਧੀ ਨੂੰ ਰੋਕੇ ਟੋਕੇ ਨਾ, ਪਰ ਸਾਡਾ ਪੁੱਤ ਜਿਹੜਾ ਆ ਉਹ ਨੂੰਹ ਦਾ ਗਲਾ ਘੁੱਟ ਕੇ ਰੱਖੇ ਵੀ ਆਪ ਦੀ ਮਰਜ਼ੀ ਨਾਲ ਤੂੰ ਚਾਹ ਵੀ ਕਿਵੇਂ ਬਣਾ ਕੇ ਪੀ ਲਈ। ਸਾਡੇ ਲਈ ਸੁੱਖ ਦੀ ਪਰਿਭਾਸ਼ਾ ਇਹ ਹੈ। ਜਿਹੜਾ ਬੰਦਾ ਘਰ 'ਚ ਸੁੱਖ ਚਾਹੁੰਦਾ ਹੈ ਨਾ, ਉਹ ਨਿੱਕੀ ਨਿੱਕੀ ਗੱਲ ਦੀ ਘਰ ਦੇ ਵਿੱਚ ਚੁਗਲੀ ਕਰਕੇ ਬਖੇੜਾ ਨਹੀਂ ਖੜਾ ਕਰੇਗਾ, ਕਿਉਂਕਿ ਉਹਨੂੰ ਇਹ ਵੀ ਘਰ ਦੇ ਵਿੱਚ ਸ਼ਾਂਤੀ ਬਣੀ ਰਹਿਣੀ ਚਾਹੀਦੀ ਹੈ। ਅਸੀਂ ਆਪ ਪੁੱਤ ਦੇ ਆਉਂਦਿਆਂ ਸਾਰ ਛੱਤੀ ਚੁਗਲੀਆਂ ਲਾਉਣੀਆਂ ਨੇ, ਪਤੀ ਦੇਵ ਦੇ ਘਰੇ ਆਉਂਦਿਆਂ ਸਾਰ ਅਸੀਂ ਹਰ ਪ੍ਰਕਾਰ ਦੀ ਗੱਲ ਉਹਦੇ ਕੰਨ 'ਚ ਚੌਂਕੇ ਤੇ ਉਹਦੇ ਕੰਨ ਖੜੇ ਵੀ ਕਰ ਦੇਣੇ ਤੇ ਉਹਦੇ ਅੰਦਰ ਨਫ਼ਰਤ ਵੀ ਭਰ ਦੇਣੀ ਹੈ, ਤੇ ਮੁੜ ਕੇ ਅਸੀਂ ਅਰਦਾਸਾਂ ਕਰੀ ਜਾਣੀਆਂ, ਪਾਤਸ਼ਾਹ ਸੁੱਖ ਰੱਖਿਓ। ਫਿਰ ਮੱਥੇ ਜਾ ਕੇ ਨਗਰ ਖੇੜਿਆਂ ਨੂੰ ਟੇਕਣੇ ਹੈ ਵੀ ਇਹਦੇ ਕਰਕੇ ਘਰ 'ਚ ਸੁੱਖ ਰਹਿੰਦਾ। ਸੁੱਖ ਇਹ ਸਾਡੇ ਆਪਣੀ ਬਿਰਤੀ ਦੇ ਉੱਪਰ ਵੀ ਨਿਰਭਰ ਕਰਦਾ। ਬਹੁਤ ਸਾਰੀਆਂ ਗੱਲਾਂ ਹਜ਼ਮ ਕਰਨੀਆਂ ਪੈਂਦੀਆਂ ਨੇ, ਆਪ ਦੇ ਅੰਦਰ ਲੰਘਾਉਣੀਆਂ ਪੈਂਦੀਆਂ ਨੇ ਸਾਬਤੀਆਂ ਹੀ, ਤੇ ਮੁੜ ਕੇ ਬਾਹਰ ਨਹੀਂ ਕੱਢਣਾ ਹੁੰਦਾ। ਜਿਹਨੂੰ ਮੇਰੇ ਪਾਤਸ਼ਾਹ ਜੀ ਨੇ ਆਖਿਆ ਸੀ, ਨਿਮਣ ਸੋ ਅੱਖਰ ਖਵਣ ਗੁਣ, ਨਿਮਰਤਾ ਵਾਲਾ ਸੁਭਾਅ, ਖਿਮਾ ਕਰ ਦੇਣ ਵਾਲਾ ਸੁਭਾਅ, ਜੇਬਾ ਮਣੀਆਂ ਮੰਤ, ਤੇ ਜ਼ਬਾਨ ਤੋਂ ਮੋਤੀਆਂ ਵਰਗੇ ਬੋਲ ਬੋਲਣਾ। ਭਾਵ ਗੱਲ ਦੱਸਣ ਦੇ ਤਰੀਕੇ ਦੇ ਵਿੱਚ ਵੀ ਫਰਕ ਹੁੰਦਾ। ਕਿਸੇ ਨੇ ਕੋਈ ਗੱਲ ਦੱਸੀ ਹੈ, ਉਹਨੂੰ ਤੁਸੀਂ ਕਿਸ ਨਜ਼ਰੀਏ ਨਾਲ ਸੁਣਿਆ ਔਰ ਕਿਸ ਨਜ਼ਰੀਏ ਨਾਲ ਬਿਆਨ ਕੀਤਾ। ਜੇ ਚੰਗੀ ਭਲੀ ਗੱਲ ਨੂੰ ਵੀ ਮਾੜੇ ਤਰੀਕੇ ਨਾਲ ਬਿਆਨ ਕਰੋਗੇ, ਉਹ ਗੱਲ ਬੜੀ ਭਿਆਨਕ ਹੋ ਜਾਂਦੀ ਹੈ। ਮਾੜੀ ਤੋਂ ਮਾੜੀ ਗੱਲ ਨੂੰ ਵੀ ਚੰਗੇ ਤਰੀਕੇ ਨਾਲ ਬਿਆਨ ਕਰੋਗੇ, ਉਹਦਾ ਵਜ਼ਨ ਘਟ ਜਾਂਦਾ ਹੈ, ਉਹਦਾ ਦੁੱਖ ਘਟ ਜਾਂਦਾ ਹੈ। ਤਰੀਕਾ ਹੁੰਦਾ ਗੱਲ ਕਰਨ ਦਾ। ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ। ਜ਼ਬਾਨ ਤੋਂ ਬੋਲੇ ਜਾਣ ਵਾਲੇ ਅੱਖਰਾਂ ਤੇ ਧਿਆਨ ਦਿਓ, ਖਿਮਾ ਕਰ ਦੇਣ ਵਾਲਾ ਸੁਭਾਅ ਕਮਾ ਲਓ, ਨਿਮਰਤਾ ਵਾਲੀ ਬਿਰਤੀ ਧਾਰਨ ਕਰ ਲਓ। ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਬਸ ਆਹ ਤਿੰਨ ਤਾਂ ਗੱਲਾਂ ਨੇ, ਇਹਦੇ ਤੋਂ ਉੱਪਰ ਕੁਝ ਨਹੀਂ ਹੈ। ਆਹ ਤਿੰਨ ਗੱਲਾਂ ਜੇ ਕਮਾ ਲਈਆਂ ਤਾਂ ਜੀਵਨ ਆਪਣੇ ਆਪ ਸਵਰ ਜਾਏਗਾ। ਸਾਡੇ ਕੋਲ ਖਿਮਾ ਕਰ ਦੇਣ ਦਾ ਸੁਭਾਅ ਨਹੀਂ ਹੈ। ਕਿਸੇ ਬੰਦੇ ਦੀ ਕੀਤੀ ਹੋਈ ਇੱਕ ਗਲਤੀ ਅਸੀਂ ਤਾਂ ਜ਼ਿੰਦਗੀ ਯਾਦ ਰੱਖਦੇ ਹਾਂ ਤੇ ਉਹਨੂੰ ਹਰ ਵਾਰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਉਹਨੂੰ ਚੇਤਾ ਕਰਾਉਂਦੇ ਹਾਂ ਵੀ ਤੂੰ ਆਹ ਗਲਤੀ ਕੀਤੀ ਸੀ। ਹੁਣ ਬੰਦੇ ਨੇ ਇੱਕ ਵਾਰ ਮਾਫੀ ਮੰਗ ਲਈ, ਦੋ ਵਾਰ ਮੰਗ ਲਈ, ਪੰਜ ਵਾਰ ਮੰਗ ਲਈ, ਪਰ ਸੱਤਵੀਂ, ਅੱਠਵੀਂ, ਦਸਵੀਂ ਵਾਰ ਅਗਲਾ ਕਹੇਗਾ ਵੀ ਹੁਣ ਸਿਆਪਾ ਨਿਬੇੜਨਾ ਕਿ ਨਹੀਂ ਨਿਬੇੜਨਾ, ਕਿਉਂਕਿ ਆਪਾਂ ਕਹਿ ਤਾਂ ਦਿੱਤਾ it's okay ਮਾਫ ਕੀਆ, ਪਰ ਅਸਲ ਦੇ ਵਿੱਚ ਆਪਾਂ ਮਾਫ ਕੀਤਾ ਨਹੀਂ। ਉਹ ਥੋੜ੍ਹੇ ਚਿਰ ਬਾਅਦ ਗੱਲ ਫੇਰ ਪ੍ਰਗਟ ਹੋ ਗਈ ਵੀ ਨਹੀਂ, ਅਜੇ ਮੈਂ ਅੰਦਰ ਰੱਖੀ ਹੋਈ ਹੈ ਇਹ ਰੜਕ, ਮੇਰੇ ਅੰਦਰ ਅਜੇ ਵੀ ਰੜਕਦੀ ਹੈ। ਜੇ ਰੜਕਦੀ ਹੈ ਤੇ ਸੁੱਖ ਕਿਵੇਂ ਆਏਗਾ? ਔਰ ਉਸ ਰੜਕ ਦੇ ਆਧਾਰ ਤੇ ਸ਼ੱਕ ਅਜੇ ਤੱਕ ਨਹੀਂ ਖਤਮ ਹੋ ਰਿਹਾ। ਜੇ ਸ਼ੱਕ ਨਹੀਂ ਖਤਮ ਹੋ ਰਿਹਾ, ਇਹਦਾ ਮਤਲਬ ਹੈ ਵੀ ਆਪਾਂ ਪਰੇਸ਼ਾਨ ਹਾਂ, ਸੁੱਖ ਕਿੱਥੋਂ ਆਏਗਾ? ਹੁਣ ਗੁਰੂ ਸਾਹਿਬ ਧੱਕੇ ਨਾਲ ਸੁੱਖ ਕਿੱਦਾਂ ਲੱਦ ਦੇਣ ਤੁਹਾਡੇ ਦਿਮਾਗ 'ਚ, ਜਦੋਂ ਆਪਾਂ ਟੈਨਸ਼ਨ, ਪਰੇਸ਼ਾਨੀਆਂ ਤੇ ਡਿਪਰੈਸ਼ਨ ਨੂੰ ਆਪ ਜੱਫੀਆਂ ਪਾ ਪਾ ਕੇ ਆਪ ਦੇ ਨਾਲ ਜੋੜਿਆ ਹੋਇਆ ਵੀ ਨਹੀਂ ਤੂੰ ਮੇਰੇ ਤੋਂ ਦੂਰ ਨਾ ਜਾਈਂ, ਤੇਰੇ ਬਿਨਾਂ ਮੇਰਾ ਜੀ ਨਹੀਂ ਲੱਗਦਾ। ਸਾਡੇ ਹਾਲਾਤ ਨੇ, ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ, ਸੁਖੈ ਕੋ ਦੁੱਖ ਅਗਲਾ, ਮਨਮੁਖ ਬੂਝ ਨਾ ਹੋਏ। ਜਿੱਦਾਂ ਨੂੰ ਜਿਹਨੂੰ ਆਪਾਂ ਸੁੱਖ ਮੰਨੀ ਬੈਠੇ ਆ ਨਾ, ਅਸਲ ਦੇ ਵਿੱਚ ਉਹ ਬਹੁਤਾ ਦੁੱਖਾਂ ਦਾ ਕਾਰਨ ਬਣਿਆ ਹੋਇਆ। ਮਨਮੁਖ ਨੂੰ ਇਹ ਗੱਲ ਸਮਝ ਦੇ ਵਿੱਚ ਨਹੀਂ ਆ ਰਹੀ।
ਪਾਤਸ਼ਾਹ ਆਖਦੇ ਨੇ, ਸੁਖ ਦੁੱਖ ਸਮ ਕਰ ਜਾਣੀਐ, ਸ਼ਬਦ ਭੇਦ ਸੁਖ ਹੋਏ। ਆ ਜਿੰਨਾ ਸੁੱਖਾਂ ਤੇ ਦੁੱਖਾਂ 'ਚ ਤੂੰ ਉਲਝਿਆ ਨਾ, ਇਹਨਾਂ ਨੂੰ ਇੱਕ ਪੱਧਰ ਦੇ ਉੱਪਰ ਲੈ ਕੇ ਆ, ਇਹਨਾਂ ਦੇ ਵਿੱਚ ਨਾ ਉਲਝ। ਸ਼ਬਦ ਭੇਦ, ਸ਼ਬਦ ਨੂੰ ਜਾਣ, ਸ਼ਬਦ ਨੂੰ ਸਮਝ, ਅਸਲ ਸੁੱਖ ਇੱਥੇ ਹੈ। ਸੰਸਾਰਕ ਸੁੱਖਾਂ ਦੁੱਖਾਂ ਦੇ ਵਿੱਚ ਨਾ ਉਲਝ, ਇਹਨਾਂ ਦੇ ਵਿੱਚ ਖਚਤ ਹੋਣ ਦੀ ਲੋੜ ਨਹੀਂ ਹੈ।